ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੋਲੀ ਗਰਗ ਤੇ ਤੁਸੀਂ ਦੇਖ ਰਹੇ ਹੋ ਪੇਂਡੂ ਆਸਟਰੇਲੀਆ। ਲਾਸਟ ਵੀਕ ਆਪਾਂ ਗੱਲ ਕੀਤੀ ਸੀ ਸਾਡੇ ਇੱਕ ਨੰਨੇ ਮੁੰਨੇ ਮਹਿਮਾਨ ਨਾਲ, ਜਿਹਦਾ ਨਾਮ ਹੈ ਹੈਰਿਕ ਗਰੇਵਾਲ, ਤੇ ਤੁਸੀਂ ਉਹਦੀਆਂ ਉਹ ਛੋਟੀਆਂ-ਛੋਟੀਆਂ ਗੱਲਾਂ ਨੂੰ, ਜਿਹੜੀਆਂ ਕਿ ਇੱਕ ਬੱਚਾ ਅ, ਕਿਵੇਂ ਜੀਂਦਾ ਆਪਣਾ, you know ਦਿਨਚਰਿਆ ਕਿਵੇਂ ਸ਼ੁਰੂ ਕਰਦਾ ਹੈ, ਉਹਦੀ ਲਾਈਫ 'ਚ ਕਿਵੇਂ ਕਿਵੇਂ ਚੱਲਦਾ ਹੈ, ਸਕੂਲਿੰਗ ਕਿਵੇਂ ਹੁੰਦੀ ਹੈ, ਉਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਤੁਸੀਂ ਬਹੁਤ ਸੋਹਣਾ ਭਰਵਾਂ ਹੁੰਗਾਰਾ ਦਿੱਤਾ, ਬੱਚੇ ਨੂੰ ਹੱਲਾਸ਼ੇਰੀ ਦਿੱਤੀ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਹੈਰਿਕ ਫੇਰ ਆਇਆ ਹੈ ਕਿਉਂਕਿ ਉਸਨੇ ਜਦੋਂ ਆਪਣੇ ਵਿਊਜ਼ ਦੇਖੇ YouTube ਤੇ ਤਾਂ ਉਹਨੂੰ ਉਹਦੇ 'ਚ ਹੋਰ ਅ, ਲਾਲਸਾ ਹੋਈ, ਹੋਰ ਇਹਦੇ- ਇਹਨੂੰ ਪ੍ਰਾਊਡ ਹੋਇਆ ਕਿ ਹਾਂ, ਮੈਂ ਵੀ ਕੁਝ ਕਰ ਸਕਦਾ। ਤਾਂ ਹੈਰਿਕ ਨੇ, ਇਹਦੀ ਮੰਮਾ ਨੇ ਖੁਦ ਸਾਨੂੰ ਕਿਹਾ ਕਿ ਹੈਰਿਕ ਤੁਹਾਡੇ ਨਾਲ ਫੇਰ ਬੈਠ ਕੇ ਗੱਲਾਂ ਬਾਤਾਂ ਕਰਨਾ ਚਾਹੁੰਦਾ ਹੈ ਜੀ। ਤਾਂ ਇੱਕ ਵਾਰ ਫੇਰ ਤੋਂ ਆਪਾਂ ਹੈਰਿਕ ਦਾ ਸਵਾਗਤ ਕਰਦੇ ਹਾਂ ਅ, ਪੇਂਡੂ ਆਸਟਰੇਲੀਆ ਦੇ ਇਸ ਪ੍ਰੋਗਰਾਮ ਦੇ ਵਿੱਚ। ਹੈਰਿਕ ਗਰੇਵਾਲ, ਸਤਿ ਸ਼੍ਰੀ ਅਕਾਲ ਹੈਰਿਕ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੋਂ।
ਸ਼੍ਰੀ ਅਕਾਲ। ਹਾਂਜੀ,
thank you very much ਤੁਸੀਂ ਦੁਬਾਰਾ ਆਏ। ਤੇ ਪਹਿਲਾਂ ਤਾਂ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ, ਤੁਹਾਨੂੰ ਕਿੱਦਾਂ ਲੱਗਿਆ ਜਿਵੇਂ ਆਪਾਂ ਲਾਸਟ ਐਪੀਸੋਡ ਕੀਤਾ ਸੀਗਾ?
ਮੈਨੂੰ ਵਧੀਆ ਲੱਗਿਆ ਸੀ, ਲਾਈਕ ਅਸ ਲਾਈਕ ਮੈਂ in front of like millions, billions of people, but ਮੈਂ ਇੱਕ ਮਾਈਲਸਟੋਨ ਹਿੱਟ ਕੀਤਾ, ten thousand views.
ਹਾਂਜੀ, ਹਾਂ, That's good ਬੇਟਾ, that's good. ਇਹ ਤਾਂ ਜਸਟ ਇਹ ਜੇ ਸਟਾਰਟ ਹੈ ਤੇ it's ਗੋਨਾ ਬੀ, ਜਿਵੇਂ ਤੁਸੀਂ ਕਹਿੰਦਾ ਮਿਲੀਅਨ ਐਂਡ ਬਿਲੀਅਨਸ, ਤੇ ਮਿਲੀਅਨ ਬਿਲੀਅਨਸ ਹੁੰਦੇ ਵੀ ਦੇਰ ਨਹੀਂ ਲੱਗਦੀ, ਕਿਉਂਕਿ ਤੁਸੀਂ ਅ, ਬਹੁਤ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲਬਾਤ ਕੀਤੀ, ਕੈਮਰਾ ਫੇਸ ਕੀਤਾ, ਗੱਲ you know ਤੇ ਬਹੁਤ ਕੁਝ ਸ਼ੇਅਰ ਕੀਤਾ ਸਾਡੇ ਨਾਲ। ਤਾਂ ਅੱਜ ਆਪਾਂ ਫੇਰ ਉਹੀ ਗੱਲਾਂ ਨੂੰ ਆਪਾਂ ਸਿਲਸਿਲਾ ਜਾਰੀ ਰੱਖਦੇ ਹਾਂ ਤੇ ਆਪਾਂ ਗੱਲ ਕਰਦੇ ਹਾਂ ਅੱਜ ਆਪਾਂ ਸਪੋਰਟਸ ਦੀ, ਕਿਉਂਕਿ ਅੱਜ ਤੁਸੀਂ ਆਉਂਦੇ ਦੱਸਿਆ ਵੀ ਮੈਂ ਅੱਜ ਸਪੋਰਟਸ ਤੇ ਜਾਣਾ ਹੈ, ਠੀਕ ਹੈ ਨਾ? ਸਾਨੂੰ ਪਹਿਲਾਂ ਤੁਸੀਂ ਇਹ ਦੱਸੋ, ਤੁਹਾਡੀ ਫੇਵਰਿਟ ਸਪੋਰਟਸ ਕੀ ਹੈ ਤੇ ਤੁਸੀਂ ਉਹਦੇ ਲਈ ਟਾਈਮ ਕਿਵੇਂ ਕੱਢਦੇ ਹੋ ਤੇ ਕਦੋਂ ਖੇਡਦੇ ਹੋ?
ਸੋ ਮੇਰੇ ਕੋਲ ਦੋ ਫੇਵਰੇਟ ਸਪੋਰਟਸ ਆ, ਇੱਕ ਕ੍ਰਿਕਟ, ਇੱਕ ਬਾਸਕਟਬਾਲ।
ਹੂੰ ਹੂੰ ਅੱਛਾ
ਸੋ ਅਸੀਂ ਨਾਰਮਲੀ ਬੈਕਯਾਰਡ 'ਚ ਅਸੀਂ ਬਾਈਸਾਈਕਲ ਰਾਈਡ ਕਰਦੇ ਆ, ਬਟ ਸਮਟਾਈਮਸ ਕ੍ਰਿਕਟ we play ਕਰਦੇ ਆ।
ਅੱਛਾ, ਤੇ ਕ੍ਰਿਕਟ ਫਿਰ ਤੁਸੀਂ ਬੈਕਯਾਰਡ 'ਚ ਪਲੇ ਕਰਦੇ ਹੋ ਜਾਂ ਗਰਾਊਂਡ 'ਚ ਜਾਂਦੇ ਹੋ?
ਐਂਡ ਬੈਕਯਾਰਡ।
ਅੱਛਾ।
ਐਂਡ ਬਾਸਕਟਬਾਲ ਲਈ ਸਮਟਾਈਮਸ ਅਸੀਂ ਸਾਈਕਲ ਨਾਲ ਪਾਰਕ ਜਾਂਦੇ ਆ, ਪਲੇਗਰਾਊਂਡ, ਗਰਾਊਂਡ, ਉੱਥੇ ਅਸੀਂ ਬਾਸਕਟਬਾਲ ਪਲੇ ਕਰਦੇ ਆ।
ਹੂੰ ਹੂੰ ਓਕੇ, ਤੇ ਤੁਸੀਂ ਇਹ ਗੇਮ ਸਕੂਲ 'ਚ ਵੀ ਖੇਡਦੇ ਹੋ ਜਾਂ ਸਿਰਫ ਘਰੇ ਬੈਕਯਾਰਡ 'ਚ ਖੇਡਦੇ ਹੋ?
ਮੈਂ ਬਾਸਕਟਬਾਲ ਸਕੂਲ 'ਚ ਵੀ ਪਲੇ ਕਰਦਾ ਸੀ।
ਵੈਰੀ ਗੁੱਡ। ਤੇ ਤੁਸੀਂ ਅ, ਦਿਨ ਇੱਕ ਵੀਕ ਦੇ ਵਿੱਚ ਕਿੰਨੇ ਦਿਨ ਜਾਂਦੇ ਹੋ ਸਕੂਲ 'ਚ ਖੇਲਣ ਲਈ ਬਾਸਕਟਬਾਲ?
ਮੈਂ ਗੇਮਸ ਨਹੀਂ ਕਰਦਾ, ਮੈਂ ਜਸਟ ਟ੍ਰੇਨਿੰਗ ਕਰਦਾ।
ਹਾਂਜੀ,
ਟ੍ਰੇਨਿੰਗ ਹੁੰਦਾ ਥਰਸਡੇ।
ਓਨਲੀ ਵਨ ਡੇ, once a week?
ਹਾਂ ਹਾਂ।
ਓਕੇ. ਤੇ ਅਗਰ ਤੁਸੀਂ ਹੁਣ ਜਿਵੇਂ ਘਰੇ ਬਾਸਕਟਬਾਲ ਖੇਲਣਾ ਚਾਹੁੰਦੇ ਹੋ ਤਾਂ ਤੁਹਾਡੇ ਮੰਮੀ ਪਾਪਾ ਤੁਹਾਨੂੰ ਖੇਲਣ ਦਿੰਦੇ ਆ?
ਹਾਂਜੀ।
ਤੇ ਜਦੋਂ ਤੁਸੀਂ ਸਾਈਕਲਿੰਗ ਕਰਨੀ, ਸਾਈਕਲਿੰਗ ਕਰਨ ਦਿੰਦੇ ਆ?
ਹਾਂਜੀ।
ਜਦੋਂ ਤੁਸੀਂ ਕ੍ਰਿਕਟ ਖੇਲਣੀ ਹੈ, ਖੇਲਣ ਦਿੰਦੇ ਆ?
ਹਾਂਜੀ।
ਬੇਟਾ, ਹੁਣ ਸਾਡੇ ਵੇਲੇ ਇਹ ਨਹੀਂ ਸੀਗਾ। ਸਾਡੇ ਤਾਂ ਦੇਖੋ ਨਾ, ਅਸੀਂ ਜਦੋਂ ਅਸੀਂ ਬਾਹਰ ਖੇਲਣ ਜਾਂਦੇ, ਚਾਹੇ ਤਾਂ ਪਹਿਲਾਂ ਤਾਂ ਪਤਾ ਕੀ ਹੁੰਦਾ ਸੀ ਸਾਡੇ ਵੇਲੇ, ਅਸੀਂ ਬੈਟ, ਜਿਹਦਾ ਬੈਟ ਹੁੰਦਾ ਸੀ ਪਹਿਲਾਂ ਤਾਂ ਉਹ ਦੋ ਵਾਰੀਆਂ ਲੈਂਦਾ ਸੀ। ਬਾਰੀ ਸਮਝਦੇ ਕੀ ਹੁੰਦਾ? ਬਾਰੀ ਮਤਲਬ ਟੂ ਟਾਈਮ, ਇੱਕ ਵਾਰ ਆਊਟ ਹੋ ਗਿਆ ਕਿਉਂਕਿ ਮੇਰਾ ਬੈਟ ਹੈ ਤੇ ਮੈਂ ਦੋ ਵਾਰ ਬਾਰੀ ਲਊਂਗਾ, ਐਂ ਹੁੰਦਾ ਸੀਗਾ। ਤੇ ਪਹਿਲਾਂ ਤਾਂ ਅਸੀਂ ਕੋਈ ਵੀ ਗੇਮ ਖੇਡਦੇ ਸੀ ਮੁਹੱਲੇ ਦੇ ਵਿੱਚ, ਜਿਵੇਂ ਤੁਹਾਡੇ ਤਾਂ ਆਪਣੇ ਤਾਂ ਬੈਕਯਾਰਡ ਹੈ ਇੱਥੇ, ਉੱਥੇ ਸਾਹਮਣੇ ਗਲੀਆਂ ਦੇ ਵਿੱਚ ਖੇਡਦੇ ਸੀ ਅਸੀਂ ਇੰਡੀਆ 'ਚ ਨਾ। ਤਾਂ ਅਸੀਂ ਚਾਹੇ ਅਸੀਂ ਉਦੋਂ ਗੋਲੀਆਂ ਖੇਡਦੇ ਸੀ, ਕੰਚ ਦੀਆਂ ਗੋਲੀਆਂ, ਤੇ ਨਮੂਨੇ ਖੇਡਦੇ ਸੀ, ਫੋਟੋਆਂ ਖੇਡਦੇ ਸੀਗੇ, ਤੇ ਫਿਰ ਅਸੀਂ ਕ੍ਰਿਕਟ ਖੇਡ ਲੈਂਦੇ ਸੀ ਕਦੇ ਕਦੇ। ਤੇ ਇੱਕ ਇੱਥੇ ਤੁਹਾਡੇ ਖੇਡਦੇ ਜਿਹੜੇ ਉਹ ਪੰਜ ਅ, ਚੀਜ਼ਾਂ ਨੂੰ ਲਗਾ ਕੇ ਤੇ ਉਹ ਬਾਲ ਨਾਲ ਸਿੱਟ ਦਿੰਦੇ, ਫਿਰ ਭੱਜਦੇ ਆ, ਫਿਰ ਉਹ ਲਗਾਉਣੀਆਂ ਹੁੰਦੀਆਂ, ਪੀਚੋ ਕਹਿ ਦਿੰਦੇ ਉਹਨੂੰ, ਡਾਕਣ ਕਹਿ ਦਿੰਦੇ, ਪੀਚੋ ਕਹਿ ਦਿੰਦੇ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਨਾਮ ਹੁੰਦੇ ਆ।
ਨਹੀਂ।
ਅਸੀਂ ਪਹਿਲਾਂ ਉੱਥੇ ਐਸੀਆਂ ਗੇਮਾਂ ਖੇਡਦੇ ਤੇ ਸਾਨੂੰ ਉਸ ਟਾਈਮ ਦੇ ਵਿੱਚ, ਅੱਜ ਤੋਂ ਮੈਂ ਤੀਹ ਸਾਲ ਪੁਰਾਣੀਆਂ, ਪੈਂਤੀ ਸਾਲ, ਚਾਲੀ ਸਾਲ ਪੁਰਾਣੀਆਂ ਗੱਲਾਂ ਕਰਦਾ, ਉਹਨਾਂ ਟਾਈਮਾਂ 'ਚ ਸਾਨੂੰ ਪੇਰੈਂਟਸ ਜਿਹੜੇ ਸੀ ਨਾ, ਉਹ ਖੇਲਣ ਨਹੀਂ ਦਿੰਦੇ। ਉਹ ਕਹਿੰਦੇ ਸੀ ਮਤਲਬ ਕਿ ਵੀ ਇੱਕ ਟਾਈਮ ਬਸ ਥੋੜ੍ਹਾ ਜਿਹਾ ਟਾਈਮ ਤੁਸੀਂ ਜਾ ਸਕਦੇ ਹੋ। ਜ਼ਿਆਦਾ ਟਾਈਮ ਤੱਕ ਜ਼ਿਆਦਾਤਰ ਤਾਂ ਇਹੀ ਹੁੰਦਾ ਸੀ ਵੀ ਇਹ ਸਾਰਾ ਦਿਨ ਖੇਡਦਾ ਰਹਿੰਦਾ, ਇਹ ਸਾਰਾ ਦਿਨ ਬਾਹਰ ਰਹਿੰਦਾ, ਉਹਨੂੰ ਫੜ ਫੜ ਕੇ ਅੰਦਰ ਲਿਆਉਂਦੇ ਸੀਗੇ। ਅਤੇ ਅੱਜ ਕੱਲ੍ਹ ਤੁਸੀਂ ਜ- ਜੋ ਵੀ ਤੁਸੀਂ ਖੇਲਣਾ ਚਾਹੁੰਦੇ ਹੋ ਤਾਂ ਤੁਹਾਡੇ ਪੇਰੈਂਟਸ ਉਹਨੂੰ ਅਲਾਓ ਕਰਦੇ। ਤਾਂ ਦੈਟ ਇਹ ਵੈਰੀ ਗੁੱਡ ਥਿੰਗ ਹੈ ਬੇਟੇ, ਇਹ ਪ੍ਰਿਵਿਲੇਜ ਹੈ ਕਿਉਂਕਿ ਆਪਾਂ ਐਸੇ ਐਸੀ ਕੰਟਰੀ ਦੇ ਵਿੱਚ ਹਾਂ ਤੇ ਕੁਛ ਟਾਈਮ ਚੇਂਜ ਹੋ ਗਿਆ ਹੁਣ। ਤੇ ਹੁਣ ਤਾਂ ਜਿਵੇਂ ਤੁਸੀਂ ਆਈਪੈਡ ਤੇ mobile ਕਿੰਨਾ ਚਿਰ ਦੇਖਦੇ ਹੋ, ਇਹ ਦੱਸੋ?
Um, ਅਸੀਂ mobile ਐਂਡ ਆਈਪੈਡ ਨਹੀਂ ਦੇਖ ਰਹੇ, ਅਸੀਂ ਮੋਸਟ ਟੈਲੀਵਿਜ਼ਨ ਦੇਖ ਰਹੇ ਹਾਂ।
ਓ that's good, ਇਹ ਵੀ ਵਧੀਆ ਹੈ। ਮੰਮਾ ਪਾਪਾ ਤੁਹਾਨੂੰ ਮਨਾ ਕਰਦੇ ਆਈਪੈਡ ਤੇ phone ਦੇਖਣ ਤੋਂ?
ਆਪਣੇ ਕੋਲ ਹੈਗਾ ਵੀ ਨਹੀਂ।
ਓ
ਮੰਮਾ ਕੋਲ phone ਹੈਗਾ, ਬਟ ਉਹ ਬਿਜ਼ਨਸ ਲਈ ਕਰਦੇ ਆ।
ਅੱਛਾ, that's good. ਤਾਂ ਦੇਖੋ ਜੀ, ਇੱਥੇ ਜਿਵੇਂ ਮੈਂ ਪਹਿਲਾਂ ਗੱਲ ਸ਼ੇਅਰ ਕੀਤੀ ਕਿ ਪੇਰੈਂਟਸ ਪਹਿਲਾਂ ਉੱਥੋਂ ਇੰਡੀਆ ਤੋਂ ਫੜ ਫੜ ਕੇ ਅੰਦਰ ਲਿਆਉਂਦੇ ਸੀ ਜਵਾਕਾਂ ਨੂੰ। ਤਾਂ ਇੱਕ ਮੈਂ ਮੇਮ ਵੀ ਉਹ ਵੀ ਦੇਖਿਆ, ਇੱਕ tiktok ਵੀ ਦੇਖੀ ਵੀ ਅੱਜ ਕੱਲ੍ਹ ਜਵਾਕਾਂ ਨੂੰ ਬਾਹਰ ਭੇਜ, ਮਤਲਬ ਕਿ ਫੜ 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 ਕੇ ਬਾਹਰ ਭੇਜਣਾ ਪੈਂਦਾ ਵੀ ਜਾ ਕੇ ਖੇਡ ਲਓ ਤੁਸੀਂ, ਕਿਉਂਕਿ ਅੱਜ ਕੱਲ੍ਹ ਬੱਚੇ ਸਿਰਫ ਫੋਨਾਂ ਤੇ ਆਈਪੈਡਾਂ 'ਤੇ ਹੀ ਜੁੜੇ ਰਹਿ ਗਏ। ਅਤੇ ਬਹੁਤ ਵਧੀਆ ਗੱਲ ਲੱਗੀ ਹੈਰਿਕ ਦੀ, ਕਹਿੰਦੇ ਵੀ ਸਾਡੇ ਘਰੇ ਆਈਪੈਡ ਹੈ ਹੀ ਨਹੀਂ। ਤਾਂ ਕਈ ਚੀਜ਼ਾਂ ਨੂੰ ਕਹਿੰਦੇ ਨਾ ਵੀ ਜਿਵੇਂ ਸਰਕਾਰ ਕਹਿੰਦੇ ਵੀ ਇਹਨਾਂ ਚੀਜ਼ਾਂ 'ਤੇ ਰੋਕ ਕਿਉਂ ਨਹੀਂ ਲਿਆਉਂਦੀ, ਵੀ ਸਰਕਾਰ ਬੰਦ ਕਰ ਦੇ, ਤਾਂ ਉਹੀ ਗੱਲ ਹੈ ਜੀ, ਜੇ ਹੁਣ ਆਈਪੈਡ ਆਪਾਂ ਕਹਿੰਦੇ ਬੱਚੇ ਦੇਖਣੋਂ ਨਹੀਂ ਹਟਦੇ, ਤਾਂ ਜੇ ਆਪਣੇ ਕੋਲ ਆਈਪੈਡ ਹੋਊਗਾ ਹੀ ਨਹੀਂ ਜਾਂ ਆਪਾਂ ਕੱਢਾਂਗੇ ਨਹੀਂ ਤਾਂ ਬੱਚੇ ਦੇਖਣਗੇ ਕਿਵੇਂ? ਇਹ ਵਧੀਆ ਚੀਜ਼ ਹੈ ਜੀ ਗਰੇਵਾਲ ਫੈਮਿਲੀ ਦੀ, ਜਿਹੜੇ ਕੀ ਕਹਿੰਦਾ ਜਿਵੇਂ ਹੈਰਿਕ ਨੇ ਦੱਸਿਆ ਕਿ ਸਾਡੇ ਕੋਲੇ ਆਈਪੈਡ ਹੈ ਹੀ ਨਹੀਂ। ਵਧੀਆ ਗੱਲ ਹੈ। ਇਹ ਨਹੀਂ ਹੈ ਕਿ ਇਹ ਅਫੋਰਡ ਨਹੀਂ ਕਰ ਸਕਦੇ, ਪਰ ਇਹ ਹੈ ਕਿਉਂਕਿ ਇਹਨਾਂ ਨੇ ਬੱਚਿਆਂ ਤੋਂ ਉਸ ਚੀਜ਼ ਨੂੰ ਦੂਰ ਰੱਖਣ ਵਾਸਤੇ ਇਹਨਾਂ ਨੇ ਉਹ ਚੀਜ਼ ਲਿਆਂਦੀ ਨਹੀਂ ਹੈ ਘਰੇ। Phone ਆਪਣੇ ਆਪਣੇ ਮੰਮੀ ਪਾਪਾ ਕੋਲ ਹੈਗੇ ਆ ਅਤੇ ਉਹ ਬਿਜ਼ੀ ਨੇ ਆਪਣੇ ਆਪਣੇ ਕੰਮ 'ਚ, ਤਾਂ ਬੱਚੇ ਨੂੰ ਉਹਨਾਂ ਟਾਈਮ phone ਮਿਲਦਾ ਹੀ ਨਹੀਂ ਹੈ। ਆਸਟ੍ਰੇਲੀਅਨ ਸਰਕਾਰ ਵੀ ਇੱਕ ਕਾਫੀ ਜ਼ੋਰ ਲਾ ਰਹੀ ਹੈ ਜਿਹੜੀ ਕਿ ਟੀਨ ਏਜ ਤੱਕ ਦੇ ਬੱਚਿਆਂ ਨੂੰ social media ਤੋਂ ਕਿਵੇਂ ਦੂਰ ਰੱਖਿਆ ਜਾਵੇ। ਇਹ ਪਿੱਛੇ ਜਿਹੇ ਇੱਕ ਪੋਸਟ ਮੈਂ ਦੇਖੀ ਸੀ ਜੀ, ਅਤੇ ਉਹਦੇ ਬਾਰੇ ਵੀ ਤੁਹਾਡੇ ਨਾਲ ਇੱਕ ਵਾਰ ਕਦੇ ਗੱਲ ਕਰਾਂਗੇ। ਸੋ ਇਹ ਤੁਹਾਨੂੰ ਪਤਾ ਇਹਦੇ ਬਾਰੇ?
ਹਾਂਜੀ।
ਦੱਸੋਗੇ ਤੁਸੀਂ ਕੁਛ ਪਲੀਜ਼?
ਸੋ ਸੂਨ ਪ੍ਰਾਈਮ ਮਿਨਿਸਟਰ ਨੇ um ਬੈਨ ਕਰਨਾ ਲਾਈਕ phone ਲਈ, ਆਈਫੋਨ ਲਈ।
ਹਾਂਜੀ। ਹਾਂਜੀ।
ਇਫ ਤੁਸੀਂ ਛੋਟੇ ਹੋ, thirteen years old, If you ਤੁਸੀਂ ਲਾਈਕ ਪ੍ਰੀ ਟੀਨ ਆ, ਟੀਨ ਨਹੀਂ ਹੈਗੇ, ਫਿਰ ਤੁਸੀਂ phone ਦੇ ਅਲਾਉ ਨਹੀਂ ਹੈਗੇ।
ਹਾਂਜੀ। ਹਾਂਜੀ। ਓਕੇ ਓਕੇ, ਮਤਲਬ ਨਹੀਂ, ਉਹ ਕੁਝ ਐਸਾ ਕੁਝ ਕਰ ਰਹੇ ਨੇ ਵੀ social media ਕੰਟੈਂਟ ਤੁਸੀਂ ਦੇਖ ਹੀ ਨਹੀਂ ਸਕਦੇ, ਜਾਂ how they gonna stop it?
ਸੂਨ।
ਕਿਵੇਂ ਕਰਨਗੇ ਸਟਾਪ ਉਹਨੂੰ?
ਮੈਂ ਇੰਨਾ ਜਿਹਾ ਨਹੀਂ ਦੇਖਿਆ, ਬਟ ਮੈਂ ਪੀਪਲ ਨੇ ਆਰਗਿਊ ਕੀਤਾ ਲਾਈਕ ਤੁਸੀਂ ਬੈਨ ਨਹੀਂ ਕਰਨਾ social media because some good some things are good and some things are bad.
ਹਾਂਜੀ ਹਾਂਜੀ ਅੱਛਾ, good stuff ਹੀ। ਹਾਂਜੀ ਹਾਂਜੀ, Very good.
ਮੈਂ ਇਹ ਵੀ ਦੇਖਿਆ ਸੀ TikTok 'ਚ।
ਹਾਂਜੀ
ਸੋ ਟੂ ਸੈਕਸ਼ਨ ਸੀ, ਅਡਲਟ ਐਂਡ ਟੀਨ। ਸੋ ਟੀਨ ਨੇ ਟੀਨ ਵਾਲੀ ਦੇਖਣਾ ਐਂਡ ਅਡਲਟ ਨੇ ਅਡਲਟਸ ਵਾਲੀ।
ਹਾਂਜੀ, ਹਾਂ, ਵੈਰੀ ਨਾਈਸ। ਦੇਖੋ ਜੀ, ਮਤਲਬ ਕਿ ਵੀ ਹੈਰਿਕ ਦੀ ਏਜ ਦਸ ਸਾਲ ਹੈ, am I right, Herrick?
ਕੱਲ੍ਹ ਦੱਸਣਾ
Oh, well done, very good. So going to be ten tomorrow. So ਚਲੋ, twenty eighth of December, good ਜੀ।
twenty-eight December.
ਚਲੋ, ਆਪਾਂ ਬਹੁਤ ਬਹੁਤ ਸ਼ੁਭਕਾਮਨਾ ਵੀ ਦੇ ਦਿੰਦੇ ਹੈਰਿਕ ਨੂੰ, ਉਹਦੇ ਦਸਵੇਂ ਸਾਲ 'ਚ ਪ੍ਰਵੇਸ਼ ਕਰ ਰਿਹਾ ਜੀ, ਦਸ ਸਾਲ ਦਾ ਹੋ ਕੇ ਗਿਆਰ੍ਹਵੇਂ ਸਾਲ 'ਚ ਪ੍ਰਵੇਸ਼ ਕਰ ਰਿਹਾ, ਤੇ ਹੈਰਿਕ ਨੂੰ ਪੇਂਡੂ ਆਸਟ੍ਰੇਲੀਆ।
ਨਹੀਂ, ਦਸ ਤਾਂ ਕੱਲ੍ਹ ਨੂੰ ਹੋਣਾ।
ਹਾਂ, ਦਸ ਦਾ ਹੋ ਜਾਏਗਾ ਬੇਟਾ, ਤੇ you going going to be in eleven year year eleven, so because ten years going to be complete, so you are ਦਸ ਸਾਲ ਦਾ ਹੋ ਜਾਏਗਾ।
ਹਾਂ, ਨਹੀਂ, ਮੈਂ ਹਾਂ
ਹਾਂ, ਦਸ ਸਾਲ ਹੋਣ ਦਾ ਮਤਲਬ ਇਹ ਹੁੰਦਾ ਵੀ ਤੂੰ ਦਸ ਸਾਲ ਦਾ ਹੋ ਗਿਆ ਤੇ ਤੈਨੂੰ ਗਿਆਰ੍ਹਵਾਂ ਸ਼ੁਰੂ ਹੋ ਜਾਊਗਾ, ਠੀਕ ਹੈ?
ਹਾਂ
Means you finishing, completing your year ten.
ਮੈਂ ਫਿਨਿਸ਼ਿੰਗ ਨਾਈਨ ਦੋ ਹਜ਼ਾਰ ਚੌਦਾਂ।
ਤੁਸੀਂ ਕਦੋਂ ਬੋਰਨ ਕਦੋਂ ਹੋਏ ਸੀ? ਤੁਹਾਡੀ ਡੇਟ ਆਫ ਬਰਥ ਕੀ? ਹਾਂ, ਚੌਦਾਂ ਚ ਬੋਰਨ ਹੋਏ ਸੀ ਨਾ। ਦੇਖੋ ਤਾਂ ਦੇਖੋ, ਚੌਦਾਂ ਚ ਬੋਰਨ ਹੋਏ, ਪੰਦਰਾਂ ਚ ਈਅਰ ਬੰਦੇ ਹੋ ਗਏ, ਠੀਕ ਹੈ?
ਹਮ
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਤਾਂ ਦਸ ਹੋ ਗਏ ਨਾ। ਹੁਣ ਤੁਸੀਂ ਕੱਲ ਨੂੰ ਦਸ ਈਅਰ ਦੇ ਕੰਪਲੀਟ ਹੋ ਜਾਓਗੇ, ਤਾਂ ਤੁਹਾਨੂੰ ਇਲੈਵਨਥ ਈਅਰ ਸ਼ੁਰੂ ਹੋ ਜਾਊਗਾ। ਤਾਂ ਇਹ ਬੜੀ ਕਨਫਿਊਜ਼ਨ ਰਹਿੰਦੀ ਸੀ ਪਹਿਲਾਂ ਵੀ, ਮਤਲਬ ਕਿ ਵੀ ਗਿਆਰਾਂ ਵੀ ਕਿਹੜਾ ਸਾਲ 'ਚ ਪ੍ਰਵੇਸ਼, ਕਿੰਨੇ ਸਾਲਾਂ ਦਾ ਹੋ ਜਾਊਗਾ। ਤਾਂ ਭਾਈ ਕੱਲ੍ਹ ਨੂੰ ਹੈਰਿਕ ਗਰੇਵਾਲ ਦਸ ਸਾਲ ਦਾ ਹੋ ਜਾਊਗਾ ਜੀ। ਬਹੁਤ ਬਹੁਤ ਸ਼ੁਭਕਾਮਨਾ ਪੇਂਡੂ ਆਸਟ੍ਰੇਲੀਆ ਕੰਨੋਂ। ਤੇ ਇੱਕ ਚੀਜ਼ ਹੈਰਿਕ ਸਾਨੂੰ ਹੋਰ ਦੱਸੋ, ਤੁਸੀਂ ਤੁਸੀਂ ਸਕੂਲ ਜਾਂਦੇ ਹੋ, ਸਕੂਲ 'ਚ ਤੁਸੀਂ ਦੱਸਿਆ ਵੀ ਥਰਸਡੇ ਤੁਸੀਂ ਟ੍ਰੇਨਿੰਗ ਕਰਦੇ ਹੋ ਬਾਸਕਟਬਾਲ ਦੀ, ਠੀਕ ਹੈ? ਤਾਂ ਇੱਕ ਚੀਜ਼ ਹੋਰ ਦੱਸੋ ਸਾਨੂੰ, ਕਿਉਂਕਿ ਮੈਂ ਮੇਰੀ ਬੇਟੀ ਹੈ ਯਾਨਿਸ, ਤੁਸੀਂ ਮਿਲਦੇ ਹੋ ਨਾ ਯਾਨਿਸ ਨੂੰ, ਠੀਕ ਹੈ? ਉਹਨੂੰ ਮੈਂ ਸਕੂਲ ਛੱਡਣ ਜਾਂਦਾ, ਤਾਂ ਉਹਨਾਂ ਜਿਹੜੇ ਬੈਗ ਹੈ ਉਹ ਅਸੀਂ ਬਾਹਰ ਟੰਗ ਦਿੰਦੇ ਹਾਂ ਕਲਾਸ ਦੇ, ਅੰਦਰ ਨਹੀਂ ਲੈ ਕੇ ਜਾਂਦੇ ਜਿਹੜੇ ਸਕੂਲ ਬੈਗ ਹੈ। ਇਹ ਇਹ ਇੱਥੇ ਕੀ ਚੱਕਰ ਹੈ, ਕੀ ਕਾਰਨ ਹੈ ਇੱਥੇ?
ਸੋ ਅਸੀਂ ਪਹਿਲਾਂ ਸੇਮ ਕਰਦੇ ਆ, ਬਾਹਰ ਇੱਕ ਰੈਕ ਹੁੰਦਾ, ਬਟ ਹੁਣ ਲਾਈਕ ਇਹ ਟਰਮ ਫੋਰ ਚ ਅਸੀਂ ਸਵਿਚ ਕੀਤਾ ਬੈਗਸ ਅਤੇ ਪਿੱਛੇ ਚੇਅਰ 'ਚ, because ਆਪਣੇ ਸਕੂਲ 'ਚ ਇੱਕ ਲਾਈਕ ਥੀਫ ਸੀ, ਲਾਈਕ ਉਹ ਕੁਛ ਚੀਜ਼ ਬੈਗ 'ਚ ਲੈਂਦਾ ਸੀ ਐਂਡ ਉੱਥੇ ਹਾਈਡ ਕਰਦਾ ਸੀ।
ਹੂੰ ਅੱਛਾ ਅੱਛਾ
That's why ਅਸੀਂ ਇਨਸਾਈਡ ਕੀਤਾ ਬੈਗਸ, ਸੋ ਆਪ ਨੂੰ ਦੇਖਣਾ ਬੈਗਸ ਕਿੰਨੇ ਲੈਣਾ ਕੁਛ।
ਅੱਛਾ, ਹਾਂ, ਓਕੇ। ਪਹਿਲਾਂ ਤੁਸੀਂ ਵੀ ਮਤਲਬ ਕਿ ਬਾਹਰ ਰੱਖਦੇ ਸੀਗੇ, ਹੁਣ ਤੁਸੀਂ ਕਲਾਸ ਦੇ ਅੰਦਰ ਲੈ ਕੇ ਜਾਂਦੇ ਹੋ ਤੇ ਆਪਣੀ ਚੇਅਰ ਦੇ ਪਿੱਛੇ ਰੱਖ ਲੈਂਦੇ ਹੋ। ਅੱਛਾ, ਤਾਂ ਜਿਹੜਾ ਤੁਹਾਡਾ ਬੈਗ ਹੈ ਉਹਦੇ ਤੁਸੀਂ ਕੀ ਕੁਝ ਲੈ ਕੇ ਜਾਂਦੇ ਹੋ ਰੋਜ਼?
ਸੋ ਮੈਂ ਇੱਕ ਲੰਚ ਬਾਕਸ, ਇੱਕ ਫੋਲਡਰ ਬੁੱਕਸ 'ਚ ਪਾਉਣ ਨੂੰ ਵਿੱਚ, um ਇੱਕ ਡਰਿੰਕ ਬੋਟਲ, ਪੈਨਸਲ ਕੇਸ, ਐਂਡ ਹਾਂ, ਇਹ ਵਾਲੀ।
ਹਾਂਜੀ। ਹੂੰ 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 ਤੇ ਮੋਸਟਲੀ ਜਿਹੜੀਆਂ ਬੁੱਕਸ ਹੁੰਦੀਆਂ ਤੁਹਾਡੀਆਂ, ਜਿਹੜਾ ਤੁਸੀਂ ਪੜ੍ਹਦੇ ਹੋ ਕਲਾਸ ਦੇ ਵਿੱਚ, ਉਹ ਤੁਹਾਡੀਆਂ ਮਤਲਬ ਕਿ ਸਕੂਲ 'ਚ ਹੀ ਰਹਿੰਦੀਆਂ ਜਾਂ ਤੁਸੀਂ ਬੈਗ 'ਚ ਪਾ ਕੇ ਘਰੇ ਲੈ ਆਉਂਦੇ ਹੋ?
ਸੋ ਸਕੂਲ ਚ ਹੁੰਦਾ until end of the year ਹੋ ਗਿਆ ਹੋ ਗਿਆ।
ਸਕੂਲ 'ਚ ਹੀ ਰਹਿੰਦੀਆਂ। ਓਕੇ, ਫਿਰ ਤੁਹਾਨੂੰ ਵਾਪਸ ਮਿਲਦੀਆਂ। ਦੇਖੋ ਜੀ, ਆਸਟ੍ਰੇਲੀਆ ਦੀ ਇੱਕ ਤੁਹਾਨੂੰ ਹੋਰ ਨਵੀਂ ਗੱਲ ਦੱਸ ਦਿੰਦੇ ਆ ਕਿ ਬੱਚਿਆਂ ਦਾ ਜਦੋਂ ਕਲਾਸ ਸ਼ੁਰੂ ਹੁੰਦੀ ਹੈ ਤਾਂ ਉਹ ਸ਼ੁਰੂ ਹੁੰਦੇ ਹੀ ਜਿਹੜੇ ਟੀਚਰਸ ਹੈ ਬੱਚਿਆਂ ਤੋਂ ਸਾਰੀਆਂ ਬੁੱਕਸ ਮੰਗਾ ਕੇ ਸਕੂਲ 'ਚ ਹੀ ਰੱਖ ਲੈਂਦੇ ਆ। ਤਾਂ ਇਹਨਾਂ ਦੀ ਕਲਾਸ ਦੇ ਵਿੱਚ ਹੀ ਇਹਨਾਂ ਦੀਆਂ ਬੁੱਕਸ ਪਈਆਂ ਹੁੰਦੀਆਂ, ਬੱਚਿਆਂ ਨੂੰ ਉੱਥੇ ਹੀ ਪੜ੍ਹਾਉਂਦੇ ਆ ਤੇ ਕਲਾਸ ਦੇ ਵਿੱਚ ਹੀ ਬੁੱਕਸ ਰੱਖ ਕੇ ਬੱਚੇ ਆਪਦੇ ਘਰੇ ਚਲੇ ਜਾਂਦੇ ਆ ਤੇ ਉਹਨਾਂ ਨੂੰ ਜਿਹੜਾ ਮਾੜਾ ਮੋਟਾ ਕੰਮ ਕਰਾਇਆ ਜਾਂਦਾ ਉਹ ਸਕੂਲ 'ਚ ਹੀ ਕਰਾ ਦਿੱਤਾ ਜਾਂਦਾ। ਬਹੁਤਾ ਜ਼ਿਆਦਾ ਜਿਹੜੇ ਇਨੀਸ਼ੀਅਲ ਈਅਰਸ ਹੈ, ਜਿਹੜੇ ਕਿ ਈਅਰ ਪੰਜ, ਛੇ, ਸੱਤ ਤੱਕ, ਉਦੋਂ ਤੱਕ ਤਾਂ ਇਹਨਾਂ ਨੂੰ ਕੋਈ ਬਹੁਤਾ ਜ਼ਿਆਦਾ ਇੱਥੇ ਪੜ੍ਹਾਈ ਵਾਲੇ ਪਾਸੇ ਪ੍ਰੈਸ਼ਰ ਨਹੀਂ ਪਾਇਆ ਜਾਂਦਾ। ਉਹ ਜਿੰਨਾ ਵੀ ਫਨ ਕਰਦੇ ਕਰਦੇ ਪੜ੍ਹਾਈ ਕਰਦੇ ਆ। ਇਸ ਨੂੰ ਲਾਸਟ ਐਪੀਸੋਡ 'ਚ ਵੀ ਅਸੀਂ ਗੱਲ ਕੀਤੀ ਸੀ ਕਿ ਇੱਥੇ ਫਨ ਦੇ ਨਾਲ ਨਾਲ ਪੜ੍ਹਾਈ ਕਰਾਉਂਦੇ ਆ, ਵੀ ਪ੍ਰੈਸ਼ਰ ਕੋਈ ਨਹੀਂ ਹੈ ਬੱਚਿਆਂ 'ਤੇ। ਇੱਕ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰ ਦਿੰਦੇ ਹਾਂ, ਮੇਰੇ ਯਾਦ ਆ ਗਈ ਗੱਲ ਕਰਦੇ ਕਰਦੇ। ਹੈਰਿਕ, ਇੱਕ ਵਾਰ ਕੀ ਹੋਇਆ ਕਿ ਇੱਕ ਆਪਣੀ ਇੰਡੀਅਨ ਫੈਮਿਲੀ ਸੀ ਕੋਈ, ਉਹਨਾਂ ਦੇ ਬੱਚੇ ਨੇ ਦੇ ਸਕੂਲ 'ਚੋਂ phone ਆਇਆ ਉਹਨਾਂ ਦੇ ਪਾਪਾ ਨੂੰ, ਠੀਕ ਹੈ, ਕਹਿੰਦੇ ਵੀ ਤੁਸੀਂ ਸਾਨੂੰ ਸਕੂਲ ਮਿਲ ਕੇ ਜਾਓ, ਤੁਹਾਡਾ ਬੱਚਾ ਨਾ ਵੀ ਬਹੁਤ ਵਧੀਆ ਟੇਬਲਸ ਨਹੀਂ ਹੁੰਦੇ ਜਿਵੇਂ ਆਪਾਂ ਟੂ ਦਾ ਟੇਬਲ, ਫੋਰ ਦਾ ਟੇਬਲ, ਥ੍ਰੀ ਦਾ ਟੇਬਲ, ਉਹ ਕਹਿੰਦੇ ਵੀ ਸੱਤਰ ਤੱਕ ਟੇਬਲਸ ਕਰ ਰਿਹਾ, ਵੀ ਬਹੁਤ ਵਧੀਆ ਕਰ ਰਿਹਾ, ਤੁਸੀਂ ਆ ਕੇ ਜਾਓ ਸਾਨੂੰ। ਤੇ ਉਹਦੇ ਜਿਹੜੇ ਫਾਦਰ ਸੀ ਬੱਚੇ ਦੇ, ਉਹਨੇ ਇਸ ਕੰਮ ਤੋਂ ਛੁੱਟੀ ਲਈ ਕਿ ਬਹੁਤ ਹੈਪੀ ਸੀਗਾ ਕਿਉਂਕਿ ਉਹਨੂੰ ਸਕੂਲ 'ਚ ਬੁਲਾਇਆ, ਠੀਕ ਹੈ ਨਾ, ਵੀ ਉਹ ਟੀਚਰ ਉਹਨੂੰ ਐਪਰੀਸ਼ੀਏਟ ਕਰਨਗੇ ਵੀ ਸਾਡਾ ਬੱਚਾ ਇੰਨਾ ਕਰਦਾ। ਤੇ ਠੀਕ ਹੈ ਜੀ, ਉਹ ਸਕੂਲ ਚਲਾ ਗਿਆ, ਠੀਕ ਹੈ, ਛੁੱਟੀ ਲੈ ਕੇ, ਆਪਣੇ ਕੰਮ ਤੋਂ ਛੁੱਟੀ ਲੈ ਕੇ ਗਿਆ, ਉਹਨਾਂ ਨੂੰ ਮਿਲਿਆ, ਉਹਦੀ ਟੀਚਰ ਨੇ ਮਿਲਿਆ ਤੇ ਟੀਚਰ ਤੇ ਪ੍ਰਿੰਸੀਪਲ ਨੇ ਬੈਠ ਕੇ ਮੀਟਿੰਗ ਕੀਤੀ ਉਹਨਾਂ ਨਾਲ। ਤਾਂ ਉਹਨਾਂ ਨੇ ਪਤਾ ਕੀ ਕਿਹਾ ਉਹਨੂੰ? ਕਹਿੰਦੇ ਕਹਿੰਦੇ ਤੁਸੀਂ ਰਾਈਟ ਥਿੰਗ ਨਹੀਂ ਕਰ ਰਹੇ ਹੋ। ਕਿਉਂ? ਕਹਿੰਦੇ ਬੱਚਾ ਜਿਹੜਾ ਹੈਗਾ ਉਹਨੂੰ ਸਿਰਫ ਦਸ ਤੱਕ ਹੀ ਟੇਬਲ ਆਉਣਾ ਚਾਹੀਦਾ ਐਸ ਏਜ ਦੇ, ਤੁਸੀਂ ਉਹਨੂੰ ਘਰੇ ਇੰਨਾ ਜ਼ਿਆਦਾ ਪੜ੍ਹਾ ਰਹੇ ਹੋ, ਉਹ 'ਤੇ ਤੁਸੀਂ ਪ੍ਰੈਸ਼ਰ ਪਾ ਰਹੇ ਹੋ, ਠੀਕ ਹੈ ਨਾ। ਇਸ ਕਰਕੇ ਇੱਥੋਂ ਦਾ ਕੈਰੀਕੂਲਮ ਜਿਹੜਾ ਹੈ ਜੀ ਉਹ ਬਹੁਤ ਵਧੀਆ ਹੈ, ਉਹ ਬੱਚੇ ਦੀ ਏਜ ਦੇ ਹਿਸਾਬ ਨਾਲ ਹੀ ਬੱਚਿਆਂ ਨੂੰ ਸਿਖਾਉਂਦੇ ਹੈ। ਆਪਣੇ ਇੰਡੀਅਨਸ ਜਿਹੜੀ ਫੈਮਲੀਜ਼ ਹੈ ਉਹ ਬੱਚਿਆਂ ਨੂੰ ਆਫ ਕੋਰਸ ਟਾਈਮ ਦਿੰਦੇ ਹੈ, ਉਹ ਥੋੜ੍ਹਾ ਜਿਹਾ ਜ਼ਿਆਦਾ ਸਿਖਾਉਣ ਦੀ ਕੋਸ਼ਿਸ਼ ਕਰਦੇ ਹੈ। ਵਧੀਆ ਗੱਲ ਹੈ, ਬੱਚਾ ਸਿੱਖਦਾ ਹੈ, ਬੱਚੇ ਦਾ ਮਾਈਂਡ ਖੁੱਲ੍ਹਦਾ ਹੈ, ਸਭ ਕੁਝ ਠੀਕ ਹੈ, ਪਰ ਇਹਨਾਂ ਦੇ ਕੈਰੀਕੂਲਮ ਦੇ ਹਿਸਾਬ ਨਾਲ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਤੁਸੀਂ ਬੱਚੇ 'ਤੇ ਪ੍ਰੈਸ਼ਰ ਜ਼ਿਆਦਾ ਪਾ ਰਹੇ ਹੋ, ਵੀ ਐਸ ਏਜ ਤੱਕ ਦੇ ਬੱਚੇ ਲਈ ਉਹਨੂੰ ਜਿਹੜਾ ਕਿ ਜਿਹੜੇ ਪਹਾੜੇ ਹੈ ਆਪਾਂ ਕਹਿ ਦਿੰਦੇ ਹਾਂ, ਜਿਹੜੇ ਟੇਬਲਸ ਹੈ, ਵੀ ਉਹਨੂੰ ਦਸ ਜਾਂ ਬਾਰਾਂ ਤੱਕ ਹੀ ਆਉਣੇ ਚਾਹੀਦੇ ਹੈ, ਤੁਸੀਂ ਇਹਨੂੰ ਸੱਤਰ ਤੱਕ ਕਿਉਂ ਸਿਖਾਏ? ਕਿਉਂਕਿ ਸੱਤਰ ਤੱਕ ਸਿਖਾਉਣ 'ਤੇ ਉਹਦਾ ਦਿਮਾਗ 'ਤੇ ਉਹਦਾ ਟਾਈਮ, ਐਨਰਜੀ, ਐਫਰਟ ਜ਼ਿਆਦਾ ਲੱਗਿਆ, ਤਾਂ ਇਸ ਕਰਕੇ ਤੁਸੀਂ ਸਹੀ ਨਹੀਂ ਕਰ ਰਹੇ। ਤਾਂ ਸੌਰਟ ਆਫ ਉਹ ਟੀਚਰ ਅਤੇ ਪ੍ਰਿੰਸੀਪਲ ਨੇ ਉਸ ਨੂੰ ਵਾਰਨਿੰਗ ਦਿੱਤੀ ਵੀ ਕਹਿੰਦੇ ਅੱਗੇ ਤੋਂ ਇਹ ਕੰਮ ਨਹੀਂ ਹੋਣਾ ਚਾਹੀਦਾ, ਤੁਸੀਂ ਸਿਰਫ ਬੱਚੇ ਨੂੰ ਉਨਾ ਹੀ ਸਿਖਾਓ ਜਿੰਨਾ ਅਸੀਂ ਸਕੂਲ 'ਚ ਦੱਸਦੇ ਹਾਂ। ਤਾਂ ਤੁਹਾਡੇ ਤੁਸੀਂ ਘਰੇ ਕਰਦੇ ਆ, ਤੁਹਾਡੇ ਮੰਮੀ ਪਾਪਾ ਤੁਹਾਨੂੰ ਜ਼ਿਆਦਾ ਸਿਖਾਉਂਦੇ ਆ ਜਿੰਨਾ ਤੁਸੀਂ ਸਕੂਲ 'ਚੋਂ ਕਰਕੇ ਆਉਂਦੇ ਹੋ?
um ਇੰਨਾ ਤਾਂ ਨਹੀਂ, ਬਟ ਫਤਿਹ ਰਿਸੈਪਸ਼ਨ ਜਾਂਦਾ ਜਾਣਾ, ਬਟ ਉਹਨੂੰ A B C's ਨਹੀਂ ਪਤਾ।
ਛੋਟਾ? ਹਾਂਜੀ।
ਸੋ ਅਸੀਂ ਉਵੇਂ ਲਾਈਕ ਟਰਾਈ ਕਰਦੇ ਆ ਉਹਨੂੰ ਵਰਕ ਕਰਨ ਨੂੰ A B Cs।
ਹਾਂਜੀ, ਠੀਕ ਹੈ। ਬ- ਬਸ ਇਹੀ ਇਹੀ ਸੀ ਬੇਟੇ, ਕਿਉਂਕਿ ਇੱਥੇ ਨਾ ਜਿਹੜਾ ਕੈਰੀਕੂਲਮ ਹੈਗਾ ਸਕੂਲ ਦੇ ਵਿੱਚ, ਉਹਨੂੰ ਫੋਲੋ ਕਰਕੇ ਚੱਲੀ ਚਲੋ ਤਾਂ I think you will be good, ਠੀਕ ਹੈ ਨਾ? ਤੇ ਇੱਕ ਅ, ਫਤਿਹ, ਜਦੋਂ ਸਕੂਲ 'ਚ ਅਸੀਂ ਹੈਰਿਕ ਲੈ ਮੈਂ ਭਾਈ ਮੈਨੂੰ ਵਾਰੀ ਵਾਰੀ ਯਾਦ ਕਰਾਉਂਦਾ ਜੀ, ਇਹਦਾ ਛੋਟਾ ਬ੍ਰਦਰ ਹੈ ਫਤਿਹ ਤੇ ਹੈਰਿਕ ਹੈ, ਅਸੀਂ ਆਲਮੋਸਟ ਮਿਲਦੇ ਰਹਿੰਦੇ ਹਾਂ, ਤਾਂ ਕਰਕੇ ਇਹਨਾਂ ਨੂੰ ਮਿਕਸ ਅਪ ਕਰ ਦਿੰਦਾ ਜੀ ਮੈਂ।
ਹਰ ਇੱਕ
ਇਹਦਾ ਨਾਮ ਹੈ ਜੀ ਹੈਰਿਕ ਗਰੇਵਾਲ। ਤਾਂ ਹੈਰਿਕ, ਇੱਕ ਚੀਜ਼ ਹੋਰ ਦੱਸੋ, ਜਦੋਂ ਸਕੂਲ ਜਾਂਦੇ ਸੀ ਨਾ ਅਸੀਂ ਨਾ ਉਦੋਂ ਅ, ਜਿਵੇਂ ਇੱਥੇ ਡਾਲਰ ਨਹੀਂ ਹੁੰਦੇ ਆਪਣੇ, ਉੱਥੇ ਇੱਕ ਰੁਪਈਆ ਪੰਜਾਹ ਪੈਸੇ ਅਠਿਆਨੀ ਕਹਿ ਦਿੰਦੇ ਸੀਗੇ, ਫਿਰ ਪੱਚੀ ਪੈਸੇ ਹੁੰਦੇ ਸੀਗੇ, ਫਿਰ ਦਸ ਪੈਸੇ ਵੀ ਹੁੰਦੇ ਸੀਗੇ। ਅਸੀਂ ਉਹਨਾਂ ਟਾਈਮਾਂ 'ਚ ਲੈ ਕੇ ਜਾਂਦੇ ਸੀ ਅਠਿਆਨੀ, ਚੁਆਨੀ, ਦਸ ਪੈਸੇ ਨਾ। ਤਾਂ ਸਕੂਲ ਦੇ ਬਾਹਰ ਨਾ ਇੱਕ ਸਟਾਲ ਲੱਗਦੀ ਸੀ, ਤਾਂ ਉਹਦੇ 'ਚ ਗੋਲੀਆਂ ਟੋਫੀਆਂ ਮਿਲਦੀਆਂ ਸੀਗੀਆਂ, ਜਾਂ ਫਿਰ ਜੇ ਸਾਡੇ ਜਿੱਦੇ ਸਾਨੂੰ ਇੱਕ ਰੁਪਈਆ ਮਿਲ ਜਾਂਦਾ ਸੀ, ਉਹਦੇ ਅਸੀਂ ਸਮੋਸਾ ਵੀ ਖਾ ਲੈਂਦੇ ਸੀ ਬਾਹਰ ਸਕੂਲ 'ਚੋਂ। ਤਾਂ ਤੁਹਾਡੇ ਇੱਥੇ ਲੱਗਦੀਆਂ ਕੋਈ ਸਟਾਲਾਂ ਵਗੈਰਾ ਇੱਦਾਂ ਸਕੂਲ ਦੇ ਬਾਹਰ?
um ਸਕੂਲ ਦੇ ਵਿੱਚ ਇੱਕ ਕੈਂਟੀਨ ਹੈਗਾ।
ਕੈਂਟੀਨ ਹੈ, ਅੱਛਾ। ਤੇ ਤੁਸੀਂ ਬਾਏ ਕਰ ਸਕਦੇ ਹੋ ਉੱਥੋਂ?
ਸੋ ਹਾਂਜੀ।
ਤਾਂ ਉਹਨੂੰ ਕਿਵੇਂ ਬਾਏ ਕਰਦੇ ਹੋ ਤੁਸੀਂ ਫਿਰ ਉੱਥੇ?
ਟੂ ਸੋ ਅਸੀਂ ਆਨਲਾਈਨ ਆਰਡਰ ਕਰਦੇ ਹਾਂ।
ਆਨਲਾਈਨ ਆਰਡਰ ਕਰਦੇ ਹੋ। ਤੇ ਤੁਸੀਂ ਆਪ ਕਰ ਲੈਣਾ ਆਰਡਰ ਜਾਂ ਪੇਰੈਂਟਸ ਕਰਦੇ ਆਰਡਰ?
ਪੇਰੈਂਟਸ।
ਪੇਰੈਂਟਸ ਕਰਦੇ ਆ, ਓਕੇ। ਤਾਂ ਤੁਸੀਂ ਇੱਕ ਦਿਨ ਪਹਿਲਾਂ ਹੀ ਦੱਸ ਦਿੰਦੇ ਹੋ ਪੇਰੈਂਟਸ ਨੂੰ ਵੀ ਮੇਰਾ ਇਹ ਆਰਡਰ ਕਰ ਦਿਓ, ਰਾਈਟ? ਦੇਖੋ ਜੀ, ਸਕੂਲਾਂ ਦੇ ਵਿੱਚ ਬਣੀਆਂ ਕੰਟੀਨਾਂ ਜੀ, ਜਿਹੜਾ ਕਿ ਆਨਲਾਈਨ ਤੁਸੀਂ ਫੂਡ ਆਰਡਰ ਕਰ ਸਕਦੇ ਹੋ, ਤੇ ਪੇਰੈਂਟਸ ਨੂੰ ਪਹਿਲਾਂ ਬੱਚੇ ਦੱਸ ਦਿੰਦੇ ਵੀ ਅੱਜ ਮੈਂ ਕੰਟੀਨ 'ਚੋਂ ਕੁਝ ਖਾਣਾ ਹੈ, ਤਾਂ ਉਸ ਹਿਸਾਬ ਨਾਲ ਆਰਡਰ ਕਰਕੇ ਬੱਚਿਆਂ ਨੂੰ ਉਹ ਫੂਡ ਮਿਲ ਜਾਂਦਾ। ਤਾਂ ਤੁਹਾਨੂੰ ਉਹ ਫੂਡ ਜਿਹੜਾ ਹੈ ਹੈਰਿਕ, ਉਹ ਜਾ ਕੇ ਲੈਣਾ ਪੈਂਦਾ ਜਾਂ ਤੁਹਾਡੀ ਕਲਾਸ ਦੇ ਜਾਂਦੇ ਤੁਹਾਨੂੰ?
ਉਹ ਲਾਈਕ ਮੋਨੀਟਰਸ ਹੁੰਦੇ ਆ, ਉਹ ਉੱਥੇ ਕੈਂਟੀਨ ਜਾਂਦੇ ਆ, ਫਿਰ ਵਾਪਸ ਲੈਂਦੇ ਕਲਾਸ 'ਚ, ਫਿਰ ਅਸੀਂ ਚੱਕਦੇ ਲੈਂਦੇ ਆ।
ਹੂੰ। ਅੱਛਾ, ਤੁਹਾਨੂੰ ਮੋਨੀਟਰਸ ਲਿਆ ਕੇ ਦੇ ਦਿੰਦੇ।
ਹਾਂਜੀ।
That there you go, ਇਹ ਤਾਂ ਬਹੁਤ ਵਧੀਆ। ਤੇ ਹੈਰਿਕ, ਚਲੋ ਗੇਮ ਬਾਰੇ ਆਪਾਂ ਗੱਲ ਕਰ ਰਹੇ ਸੀ, ਤੁਸੀਂ ਅੱਜ ਐਡਲੇਡ ਓਵਲ ਜਾਣਾ ਹੈ, ਤਾਂ ਕਿਹੜੀ ਗੇਮ ਦੇਖਣ ਜਾ ਰਹੇ ਹੋ?
ਹਾਂਜੀ। um Adelaide Strikers versus Melbourne Stars.
Game ਕਿਹੜੀ ਹੈ?
um cricket ਦਾ।
ਕ੍ਰਿਕਟ। ਜਿਵੇਂ ਜੀ ਇੰਡੀਆ 'ਚ ਆਪਣੇ ਆਈ ਪੀ ਐਲ ਹੁੰਦਾ ਜੀ, ਆਸਟ੍ਰੇਲੀਆ 'ਚ ਬਿਗ ਬੈਸ਼ ਲੀਗ ਹੁੰਦੀ ਹੈ, ਤਾਂ ਉਹਨਾਂ ਦੇ ਮੈਚਿਸ ਚੱਲ ਰਹੇ ਆ ਕ੍ਰਿਕਟ ਦੇ, ਤੇ ਐਡਲੇਡ ਓਵਲ ਦੇ ਵਿੱਚ ਅੱਜ ਫਤਿਹ ਤੇ ਹੈਰਿਕ ਦੋਨੇ ਬ੍ਰਦਰ ਅੱਜ ਕ੍ਰਿਕਟ ਦੇਖਣ ਜਾ ਰਹੇ ਆ ਜੀ, ਤੇ ਅੱਜ ਕਰਨਗੇ ਆਨੰਦ। ਤੇ ਆਪਾਂ ਅਗਲੇ ਐਪੀਸੋਡ 'ਚ ਆਪਾਂ ਹੈਰਿਕ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ। ਅੱਜ ਦੇ ਐਪੀਸੋਡ 'ਚ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, thank you very much, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।